ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਮੈਂ ਇੱਕ ਜਿਹੜਾ ਅੱਜ ਗੀਤ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਈ ਹਾਂ, ਉਹ ਗੀਤ ਲੇਡੀ ਸੰਗੀਤਾਂ ਦੇ ਵਿੱਚ ਢੋਲਕੀ ਨਾਲ ਗਾਣ ਵਾਲਾ। ਦੋ ਟੋਲੇ ਹੋ ਜਾਂਦੇ ਆ, ਇੱਕ ਅੱਗੋਂ ਬੋਲਦੀ ਆ ਤੇ ਪਿੱਛੋਂ ਸਾਰੀਆਂ ਹਈ ਸ਼ਾਵਾ ਕਹਿੰਦੀਆਂ। ਚਲੋ, ਮੈਂ ਅੱਜ ਇਕੱਲੀ ਸੁਣਾਉਂਦੀ ਹਾਂ ਤੁਹਾਨੂੰ, ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਫਿਰਦੀਆਂ ਬੰਨੇ ਨੀ ਬਨੇਰੇ, ਚਾਰ ਚੁਫੇਰੇ, ਕੁੰਡਾ ਨੀ ਮੇਰਾ ਕਿਸ ਖੜਕਾਇਆ, ਹਈ ਸ਼ਾਵਾ, ਕੁੰਡਾ ਨੀ ਮੇਰਾ ਕਿਸ ਖੜਕਾਇਆ, ਹਈ ਸ਼ਾਵਾ। ਫਿਰਦੀਆਂ ਬੰਨੇ ਨੀ ਬਨੇਰੇ, ਚਾਰ ਚੁਫੇਰੇ, ਕੁੰਡਾ ਨੀ ਮੇਰਾ ਕਿਸ ਖੜਕਾਇਆ, ਹਈ ਸ਼ਾਵਾ, ਕੁੰਡਾ ਨੀ ਮੇਰਾ ਕਿਸ ਖੜਕਾਇਆ। ਪੁੱਛਦੀਆਂ ਢੋਲੇ ਦੀ ਮਾਂ ਕੋਲੋਂ, ਢੋਲੇ ਦੀ ਮਾਂ ਕੋਲੋਂ, ਪੁੱਤਰ ਤੇਰਾ ਅਜੇ ਵੀ ਨਾ ਆਇਆ, ਹੈ ਸ਼ਾਵਾ, ਪੁੱਤਰ ਤੇਰਾ ਅਜੇ ਵੀ ਨਾ ਆਇਆ। ਇੱਕ ਮੇਰਾ ਪੁੱਤ ਪਰਦੇਸੀ, ਹੈ ਨੀ ਪਰਦੇਸੀ, ਦੂਜਾ ਇਸ ਨੂੰ ਨੇ ਸਤਾਇਆ, ਹੈ ਸ਼ਾਵਾ, ਦੂਜਾ ਨੀ ਇਸ ਨੂੰ ਨੇ ਸਤਾਇਆ, ਹੈ ਸ਼ਾਵਾ। ਇਕ ਚੰਨਾ ਰਾਤ ਹਨੇਰੀ, ਰਾਤ ਹਨੇਰੀ, ਦੂਜਾ ਚੰਨ ਬੱਦਲਾਂ 'ਚ ਆਇਆ, ਹੈ ਸ਼ਾਵਾ, ਦੂਜਾ ਨੀ ਚੰਨ ਬੱਦਲਾਂ 'ਚ ਆਇਆ, ਹੈ ਸ਼ਾਵਾ। ਫਿਰਦੀਆਂ ਬੰਨੇ ਨੀ ਬਨੇਰੇ, ਚਾਰ ਚੁਫੇਰੇ, ਕੁੰਡਾ ਮੇਰਾ ਕਿਸ ਖੜਕਾਇਆ, ਹੈ ਸ਼ਾਵਾ, ਕੁੰਡਾ ਨੀ ਮੇਰਾ ਕਿਸ ਖੜਕਾਇਆ, ਹੈ ਸ਼ਾਵਾ। ਪੁੱਛਦੀਆਂ ਢੋਲੇ ਦੀ ਭਾਬੀ ਕੋਲੋਂ, ਢੋਲੇ ਦੀ ਭਾਬੀ ਕੋਲੋਂ, ਦੇਵਰ ਤੇਰਾ ਅਜੇ ਵੀ ਨਾ ਆਇਆ, ਹੈ ਸ਼ਾਵਾ, ਦੇਵਰ ਨੀ ਤੇਰਾ ਅਜੇ ਵੀ ਨਾ ਆਇਆ, ਹੈ ਸ਼ਾਵਾ। ਇੱਕ ਮੇਰਾ ਦਿਓਰ ਪਰਦੇਸੀ, ਹੈ ਨੀ ਪਰਦੇਸੀ, ਦੂਜਾ ਨੀ ਇਸ ਦਰਾਣੀ ਨੇ ਸਤਾਇਆ, ਹੈ ਸ਼ਾਵਾ, ਦੂਜਾ ਨੀ ਇਸ ਦਰਾਣੀ ਨੇ ਸਤਾਇਆ, ਹੈ ਸ਼ਾਵਾ। ਇਕ ਚੰਨਾ ਰਾਤ ਹਨੇਰੀ, ਰਾਤ ਹਨੇਰੀ।
ਦੂਜਾ ਚੰਨ ਬੱਦਲਾਂ 'ਚ ਆਇਆ ਹੈ ਸ਼ਾਵਾ, ਦੂਜਾ ਨੀ ਚੰਨ ਬੱਦਲਾਂ 'ਚ ਆਇਆ ਹੈ ਸ਼ਾਵਾ। ਫਿਰਦੀਆਂ ਬੰਨੇ ਨੀ ਬਨੇਰੇ ਚਾਰ ਚੁਫੇਰੇ, ਕੁੰਡਾ ਨੀ ਮੇਰਾ ਕਿਸ ਖੜਕਾਇਆ ਹੈ ਸ਼ਾਵਾ, ਕੁੰਡਾ ਨੀ ਮੇਰਾ ਕਿਸ ਖੜਕਾਇਆ ਹੈ ਸ਼ਾਵਾ। ਪੁੱਛਦੀਆਂ ਢੋਲੇ ਦੀ ਭੈਣ ਕੋਲੋਂ, ਢੋਲੇ ਦੀ ਭੈਣ ਕੋਲੋਂ, ਵੀਰ ਤੇਰਾ ਅਜੇ ਵੀ ਨਾ ਆਇਆ ਹੈ ਸ਼ਾਵਾ, ਵੀਰਾ ਤੇਰਾ ਹਜੇ ਵੀ ਨਾ ਆਇਆ ਹੈ ਸ਼ਾਵਾ। ਇੱਕ ਮੇਰਾ ਵੀਰ ਪਰਦੇਸੀ ਹੈ ਨੀ ਪਰਦੇਸੀ, ਦੂਜਾ ਇਸ ਭਾਬੀ ਨੇ ਸਤਾਇਆ ਸ਼ਾਵਾ, ਦੂਜਾ ਇਸ ਭਾਬੀ ਨੇ ਸਤਾਇਆ ਸ਼ਾਵਾ। ਇੱਕ ਚੰਨਾ ਰਾਤ ਹਨੇਰੀ, ਰਾਤ ਹਨੇਰੀ, ਦੂਜਾ ਚੰਨ ਬੱਦਲਾਂ 'ਚ ਆਇਆ ਸ਼ਾਵਾ, ਦੂਜਾ ਨੀ ਚੰਨ ਬੱਦਲਾਂ 'ਚ ਆਇਆ ਸ਼ਾਵਾ। ਫਿਰਦੀਆਂ ਬੰਨੇ ਨੀ ਬਨੇਰੇ ਚਾਰ ਚੁਫੇਰੇ, ਕੁੰਡਾ ਨੀ ਮੇਰਾ ਕਿਸ ਖੜਕਾਇਆ ਹੈ ਸ਼ਾਵਾ, ਕੁੰਡਾ ਨੀ ਮੇਰਾ ਕਿਸ ਖੜਕਾਇਆ ਹੈ ਸ਼ਾਵਾ। ਪੁੱਛਦੀਆਂ ਢੋਲੇ ਦੇ ਵੀਰ ਕੋਲੋਂ, ਢੋਲੇ ਦੇ ਵੀਰ ਕੋਲੋਂ, ਵੀਰਾ ਤੇਰਾ ਅਜੇ ਵੀ ਨਾ ਆਇਆ ਹੈ ਸ਼ਾਵਾ, ਵੀਰਾ ਵੇ ਤੇਰਾ ਅਜੇ ਵੀ ਨਾ ਆਇਆ ਹੈ ਸ਼ਾਵਾ। ਇੱਕ ਮੇਰਾ ਵੀਰ ਪਰਦੇਸੀ ਹੈ ਨੀ ਪਰਦੇਸੀ, ਦੂਜਾ ਇਸ ਭਾਬੀ ਨੇ ਸਤਾਇਆ ਹੈ ਸ਼ਾਵਾ, ਦੂਜਾ ਨੀ ਇਸ ਭਾਬੀ ਨੇ ਸਤਾਇਆ ਹੈ ਸ਼ਾਵਾ। ਇੱਕ ਚੰਨਾ ਰਾਤ ਹਨੇਰੀ, ਰਾਤ ਹਨੇਰੀ, ਦੂਜਾ ਚੰਨ ਬੱਦਲਾਂ 'ਚ ਆਇਆ ਹੈ ਸ਼ਾਵਾ, ਦੂਜਾ ਨੀ ਚੰਨ ਬੱਦਲਾਂ 'ਚ ਆਇਆ ਹੈ ਸ਼ਾਵਾ। ਫਿਰਦੀਆਂ ਬੰਨੇ ਨੀ ਬਨੇਰੇ ਚਾਰ ਚੁਫੇਰੇ, ਕੁੰਡਾ ਨੀ ਮੇਰਾ ਕਿਸ ਖੜਕਾਇਆ ਹੈ ਸ਼ਾਵਾ, ਕੁੰਡਾ ਨੀ ਮੇਰਾ ਕਿਸ ਖੜਕਾਇਆ ਹੈ ਸ਼ਾਵਾ, ਕੁੰਡਾ ਨੀ ਮੇਰਾ ਕਿਸ ਖੜਕਾਇਆ।
ਦੋਸਤੋ, ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗਾ। ਇਹ ਲੇਡੀ ਸੰਗੀਤ ਵਿੱਚ ਢੋਲਕੀ ਦੇ ਨਾਲ ਗਾਣ ਵਾਲਾ ਗੀਤ ਹੈ। ਮੈਂ ਹੁਣ ਤਾਂ ਲੇਡੀ ਸੰਗੀਤ ਹੁੰਦੇ ਨੇ, ਡੀਜੇ ਲੱਗ ਜਾਂਦੇ ਆ, ਤੇ ਤੁਹਾਨੂੰ ਸੁਣਾ ਕੇ, ਵੀਡੀਓ ਬਣਾ ਕੇ ਪਾ ਕੇ ਮੈਂ ਆਪਣਾ ਚਾਅ ਪੂਰਾ ਕਰ ਲੈਂਦੀ ਹਾਂ, ਗਾਉਣ ਦਾ ਸ਼ੌਕ ਪੂਰਾ ਕਰ ਲੈਂਦੀ ਹਾਂ। ਤੁਸੀਂ ਆਪਣੇ ਘਰ ਦਿਆਂ ਵਿਆਹਾਂ ਦੇ ਵਿੱਚ ਜ਼ਰੂਰ ਇਹ ਪੁਰਾਣੇ ਗੀਤ ਗਾਇਆ ਕਰੋ, ਤਾਂ ਕਿ ਇਹ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ, ਵਿਰਸਾ ਕਿਤੇ ਨਾ ਕਿਤੇ ਜਿਉਂਦਾ ਰਹੇ। Okay, bye bye, thank you. ਸੁਖੀ ਬਸੋ।